ਹਾਂਜੀ ਨਾ ਜੀ ਆਦਰ ਨੀਤ ਸਿੰਘ ਆਮ ਆਲੀ ਪਾਰਟੀ ਤੋਂ ਬੁਲਾਕ ਸੋਸ਼ਲ ਮੀਡੀਆ ਇੰਚਾਰਜ ਤੇਰਾ ਬਾਬਾ ਨਾਨਕ ਕਾਉਂ ਸੋ ਸਾਡੇ ਮਾਜੋਬ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਜੀ ਜੋ ਉਹਨਾਂ ਦੀ ਇੱਕ ਸੋਚ ਸੀ ਕਿ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਘਰਾਂ ਘਰਾਂ ਜਾਣ ਕੇ ਵੋਟਾਂ ਮੰਗੀਆਂ ਪਿੰਡਾਂ ਪਿੰਡਾਂ ਚ ਉਸੇ ਤਰ੍ਹਾਂ ਲੋਕਾਂ ਦੇ ਵੀ ਕੰਮ ਪਿੰਡਾਂ ਚ ਆਣ ਕੇ ਜੋ ਪੰਜਾਬ ਸਰਕਾਰ ਵੱਲੋਂ ਕਰਾਏ ਜਾਣਗੇ ਉਹਨਾਂ ਦੇ ਤਹਿਤ ਅੱਜ ਉਹਨਾਂ ਨੇ ਆਪਣੀ ਵਾਦਾ ਪੂਰਾ ਕੀਤਾ ਇੱਕ ਕਿ ਜੋ ਸਾਡੇ ਮਾਜੋਬ ਸਰਦਾਰ ਗੁਰਦੀਪ ਸਿੰਘ ਜੀ ਜਿਹੜਾ ਦਾ ਹਲਕਾ ਇੰਚਾਰਜ ਉਹਨਾਂ ਦੇ ਬਲਾਕ ਪ੍ਰਧਾਨ ਕੈਪਟਨ ਅਨਜੀਤ ਸਿੰਘ ਜੀ ਦੀ ਅਗਵਾਈ ਵਿੱਚ ਜੋ ਪਿੰਡ ਪਟਕਾਣਾ ਤੁੰਗੀਆਂ ਤੋਂ ਸਾਡੇ ਗੋਲਟੀਵੀਰ ਜੀ ਨੇ ਬੂਥ ਇਨਚਾਰਜ ਉਹਨਾਂ ਦੇ ਤਹਿਤ ਜੋ ਇਹ ਕੈਂਪ ਅੱਜ ਲੱਗਾ ਹੈ ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਹੁਤ ਵਧੀਆ ਕੈਂਪ ਚੱਲ ਰਿਹਾ ਵਾ ਸੋ ਸਾਡੇ ਮਾਨਯੋਗ ਸਾਡੇ ਸਰਦਾਰ ਚੰਨ ਸਿੰਘ ਖਾਲਸਾ ਡਾਇਰੈਕਟਰ ਸਾਹਿਬ ਵੀ ਪਹੁੰਚੇ ਸੀ ਸੋ ਉਹਨਾਂ ਵੀ ਜੱਜ ਆ ਲਿਆ ਵਾ ਸੋ ਬਹੁਤ ਵਧੀਆ ਕੰਮ ਚੱਲ ਰਹੇ ਨੇ ਧੰਨਵਾਦ ਜੀ ਮੈਂ ਬੋਲੀ ਬਾਈ ਕੁਚੀ ਖਾਲਸਾ ਤੇ ਬਾਈ ਕੁਚੀ ਦੀ ਫਾਦੇ ਕੋਈ ਨਹੀਂ ਕੋਈ ਨਹੀਂ ਕੱਟ ਕੇ ਹਾਂਜੀ ਬਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੈਪਟਨ ਰਜੀਤ ਸਿੰਘ ਬਲਾਕ ਪ੍ਰਧਾਨ ਡੇਵਾ ਬਨਾਨਕ ਇਹ ਜਿਹੜਾ ਪਿੰਡ ਦੇ ਵਿੱਚ ਕੈਂਪ ਲੱਗ ਰਿਹਾ ਇਹਨਾਂ ਤੋਂ ਜਿੰਨੇ ਵੀ ਲੋਕ ਐ ਬਹੁਤ ਖੁਸ਼ ਨੇ ਕਮ ਸੇ ਕਮ 44 ਸਵਦਾਵਾਂ ਦਾ ਜਿਹੜਾ ਇੱਥੇ ਹਾਲ ਹੋ ਰਿਹਾ ਮੌਕੇ ਤੇ ਤੇ ਜਿੰਨਾ ਇਲਾਕਾ ਸਾਡਾ ਬਹੁਤ ਇਸ ਗੱਲ ਤੋਂ ਖੁਸ਼ ਐ ਮੈਂ ਕਹਿਣਾ ਚਾਹੁੰਦਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਮਾਨ ਸਾਹਿਬ ਦਾ ਜਿਨ੍ਹਾਂ ਨੇ ਕੇ ਇਹ ਸਿਵ ਦਾ ਸ਼ੁਰੂ ਕੀਤੀ ਤੇ ਸਾਡੇ ਘਰਾਂ ਦੇ ਵਿੱਚ ਆਣ ਕੇ ਕੰਮ ਹੋ ਰਿਹਾ ਸਾਰਾ ਇਲਾਕਾ ਹੀ ਬੜਾ ਖੋਸ਼ ਹੈ ਇਹ ਕੰਮ ਤੋਂ ਤੇ ਮੈਂ ਆਪਣੇ ਵੀਰ ਦਾ ਗੋਲਡੀ ਦਾ ਤੇ ਡਾਕਟਰ ਸਾਹਿਬ ਦਾ ਦਿਲਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬਹੁਤ ਹੀ ਵਧੀਆ ਜਿਹੜਾ ਕੈਂਪ ਦਾ ਆਰਗੇਨਾਈਜ਼ ਕੀਤਾ ਤੇ ਬੜੇ ਸੱਚੇ ਜੇ ਢੰਗ ਨਾਲ ਆਪਣੀ ਜਿਹੜੀ ਡਿਊਟੀ ਨਿਭਾ ਰਿਆ ਤੇ ਇਹਦੇ ਵਿੱਚ ਸ਼ਾਮ ਨੂੰ ਹੋਣ ਵਾਸਤੇ ਸਾਡੇ ਮੀਡੀਆ ਅਫਸਰ ਆਮਾਦੀ ਪਾਰਟੀ ਗੁਰਮੀਤ ਸਿੰਘ ਵੀ ਹਾਜ਼ਰ ਹੋਏ ਆ ਇਸ ਤੋਂ ਪਹਿਲਾਂ ਚੰਦਰ ਸਿੰਘ ਖਾਸਾ ਵੀ ਆਏ ਸੀ ਤੇ ਸਾਰਿਆਂ ਨੇ ਹਾਜ਼ਰੀ ਭਰੀ ਹੈ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਪੰਜਲ ਚੱਲ ਰਿਹਾ ਥੈਂਕ ਯੂ ਕਿਸੇ ਤਰੀ ਕਿਸੇ ਤਰ੍ਹਾਂ ਦੀ ਕੋਈ ਵੀ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਨਹੀਂ ਨਹੀਂ ਸਰ ਕੋਈ ਮੁਸ਼ਕਲ ਨਹੀਂ ਆ ਰਹੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀ ਕੋਈ ਕੋਈ ਡਾਕੂਮੈਂਟ ਘਟਿਆ ਉਹਨਾਂ ਨੂੰ ਅੱਗੇ ਬਰੀਫ ਕੀਤਾ ਜਾਂਦਾ ਵੀ ਤੁਸੀਂ ਫਲਾਣੀ ਜਗ੍ਹਾ ਆਪਣੇ ਡਾਕੂਮੈਂਟ ਲੈ ਕੇ ਤੇ ਪਹੁੰਚ ਜਾਓ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਏਗਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਬਿਲਕੁਲ ਪ੍ਰਸ਼ਾਸਨ ਨਾਲ ਚੱਲ ਰਿਹਾ ਕੰਦੇ ਨਾਲ ਕੰਦਾ ਮੋਲਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ ਤੁਹਾਡੀ ਪੂਰੀ ਸੰਤੁਸ਼ਟੀ ਹੈ ਹਾਂਜੀ ਹਾਂਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਹੋਰ ਇਸ ਬਾਰੇ ਸਰਕਾਰ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਇਸੇ ਤਰ੍ਹਾਂ ਦੇ ਕੈਂਪ ਜਿਹੜੇ ਨਾ ਇਦਾਂ ਹੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਰਗੇਨਾਈਜ਼ ਕਰਨ ਤਾਂ ਕਿ ਜਿਹੜੀਆਂ ਸਵਿਧਾਵਾਂ ਸਾਨੂੰ ਪਿੰਡ 'ਚ ਮਿਲ ਸਕਣ ਵੀ ਲੋਕਾਂ ਨੂੰ ਜ਼ਿਆਦਾ ਖੱਜਲ-ਖਵਾਰ ਨਾ ਹੋਣਾ ਪਵੇ ਜੀ ਕਾਲਸਾ ਤਲਵੈ ਗੁਰਜੀ ਕੀ ਫਤਿਹ ਸਾਡੇ ਪਿੰਡ ਪਕਟਣਾ ਤੋਂ ਜਿਹੜਾ ਕੈਂਪ ਆ ਜੇ ਮਾਨ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਰਾਹੀਂ ਬੜੇ ਲਗਉਤਾਨ ਬਾਤ ਕਰਦੇ ਹਾਂ ਨਾਲ ਉਹਨਾਂ ਦੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਦੇ ਖਲਫਾਨ ਚਾਰਜ ਨੇ ਕੈਪਟਨ ਅਜੀਤ ਸਿੰਘ ਸਿੰਘ ਬਲਖ ਪ੍ਰਧਾਨ ਜੀ ਗਰਮੀਤ ਸਿੰਘ ਅਸ਼ੋਸ਼ੀ ਮਿਦਨ ਚਾਰਜ ਗੁਰਪ੍ਰਕਾਸ਼ ਸਿੰਘ ਜੀ ਮੇਰਾ ਨਾਮ ਗੁਰਪ੍ਰੀਤ ਸਿੰਘ ਅਸੀਂ ਸਾਰਾ ਰਲ ਮਿਲ ਕੇ ਕੈਂਪ ਮੈਡ ਲਵਾਇਆ ਬਹੁਤ ਵਧੀਆ ਇੱਥੇ ਸਾਰੀਆਂ ਸੇਵਾਵਾਂ ਬੜੀਆਂ ਵਧੀਆ 43 ਸੇਵਾਵਾਂ ਸਾਰੇ ਪਿੰਡ ਤੇ ਦਰਿਆ ਦੇ ਕਿਨਾਰੇ ਦਿੱਤੀਆਂ ਗਈਆਂ ਨੇ ਤੇ ਵਧੀਆ ਕੰਮ ਕਰਦੇ ਆ ਤੇ ਸਾਰੇ ਸੰਜੋਗ ਦੀਪਰਾਵਾਂ ਨੇ ਪਿੰਡ ਵਾਲਾ ਬੜਾ ਸੰਜੋਗ ਦਿੱਤਾ ਸਾਡਾ ਤੇ ਅਸੀਂ ਸਰਕਾਰ ਦੇ ਬੜੀ ਮਿਹਰਬਾਨੀ ਕਰਦੇ ਆ ਕਿ ਸਰਕਾਰ ਨੇ ਕੰਮ ਵਧੀਆ ਕੀਤੇ ਨੇ ਤੇ ਜਿੱਦਾਂ ਲੋਕਾਂ ਦੇ ਸਾਰੇ ਕੰਮ ਇੱਥੇ ਸਾਰੇ ਤਕਰੀਬਨ ਵਧੀਆ ਕੰਮ ਹੋਏ ਨੇ ਜੀ ਜੋ 70 75 ਸਾਲਾਂ ਤੋਂ ਪਹਿਲੀ ਵਾਰ ਇਹ ਕੰਮ ਹੋ ਰਿਹਾ। ਤੁਹਾਡੇ ਤੁਹਾਡੀ ਇਸ ਕੈਂਪਰ ਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਹੋਈ ਹੋਵੇ ਜਾਂ ਕਿ ਇਹਨੂੰ ਚੀਜ਼ ਨਾ ਮਿਲੀ ਹੋਵੇ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ। ਹਾਂਜੀ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ ਜੋ ਮੈਡੀਕਲ ਕੈਂਪ ਵੀ ਨਾਲ ਲਗਾਇਆ ਗਿਆ ਹੈ। ਜੇ ਕਿਸੇ ਨੂੰ ਕੋਈ ਹੋਰ ਵੀ ਪ੍ਰੋਬਲਮ ਹੈ ਉਹਦੇ ਬਾਰੇ ਵੀ ਆ ਸਾਰੇ ਬਹੁਤ ਵਧੀਆ ਕੈਂਪ ਚੱਲ ਰਹੇ ਆ। ਹਾਂਜੀ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਭਗਟਾਣਾ ਤਲੀਆਂ ਵਿੱਚ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜਿਨ੍ਹਾਂ ਦੀ ਸੋਚ ਸਦਕਾ ਪਿੰਡ-ਪਿੰਡ ਵਿੱਚ ਆਪ ਦੀ ਸਰਕਾਰ ਆਪ ਦੇ ਦਵਾਰ ਪ੍ਰੋਗਰਾਮ ਤਹਿਤ ਜੋ ਸਾਰੇ ਹੀ ਪਿੰਡਾਂ ਵਿੱਚ ਕੈਂਪ ਲੱਗ ਰਹੇ ਨੇ ਸੋ ਸਾਡੇ ਪਿੰਡ ਵਿੱਚ ਵੀ ਮਤਲਬ ਬਹੁਤ ਵਧੀਆ ਸਾਰਾ ਹੀ ਪ੍ਰਸ਼ਾਸਨ ਪਹੁੰਚਿਆ ਔਰ 43 ਤਰ੍ਹਾਂ ਦੀਆਂ ਸਵਾਵਾਂ ਜਿਹੜੀਆਂ ਨੇ ਉਹ ਇਸ ਮੌਕੇ ਤੇ ਦਿੱਤੀਆਂ ਗਈਆਂ ਨੇ ਜਿਸ ਤੋਂ ਸਾਡੇ ਸਾਰੇ ਨਗਰ ਨਿਵਾਸੀ ਬਹੁਤ ਖੁਸ਼ ਨੇ ਔਰ ਸਰਕਾਰ ਤੋ ਵਾਸ ਕਰਦੇ ਨੇ ਕੀ ਮਤਲਬ ਇਸੇ ਤਰ੍ਹਾਂ ਹੀ ਸਾਡੇ ਪਿੰਡਾਂ ਵਿੱਚ ਕੈਂਪ ਲਗਾਏ ਜਾਣ ਤਾਂ ਕਿ ਸਾਡੇ ਲੋਕਾਂ ਨੂੰ ਕੋਈ ਖ절ਖਰਾਬੀ ਨਾ ਹੋਵੇ ਤੇ ਸਾਡੇ ਕੰਮ ਜਿਹੜੇ ਆ ਬਹੁਤ ਵਧੀਆ ਤਰੀਕੇ ਨਾਲ ਹੋ ਸਕਣ। ਸੋ ਸਾਰਿਆਂ ਵੀਰਾਂ ਦਾ ਸਾਡੇ ਬਲਾਕ ਪ੍ਰਧਾਨ ਕੈਪਟਨ ਸਾਹਿਬ ਸਾਡੇ ਮੀਡੀਆ ਇੰਚਾਰਜ ਸਰਦਾਰ ਗਰਮਜੀਤ ਸਿੰਘ ਜੀ ਔਰ ਸਾਡੇ ਵੀਰ ਗੋਲਦੀ ਜੀ ਮੈਂ ਗੁਰਪ੍ਰਖਾਸ ਸਿੰਘ ਔਰ ਸਾਰੇ ਸਾਡੇ ਪਿੰਡ ਦੇ ਵਰਕਰ ਜੋ ਆਮ ਆਦੀ ਪਾਰਟੀ ਨਾਲ ਤਲਕ ਰੱਖਦੇ ਨੇ ਸਾਰੇ ਇਸ ਪ੍ਰੋਗਰਾਮ ਵਿੱਚ ਸਾਰਿਆਂ ਨੇ ਬੜੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਇਸ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਕੀਤਾ ਸੋ ਸਾਰਿਆਂ ਦਾ ਧੰਨਵਾਦ ਜੋ 70 75 ਸਾਲਾਂ ਤੋਂ ਪਹਿਲੀ ਵਾਰ ਇਹ ਕੰਮ ਹੋ ਰਿਹਾ ਤੁਹਾਡੇ ਤੁਹਾਡੀ ਇਸ ਕੈਂਪ ਦੇ ਵਿੱਚ ਕਿਸੇ ਨੂੰ ਕੋਈ ਮੁਸ਼ਕਲ ਹੋਈ ਹੋਵੇ ਜਾਂ ਕੋਈ ਚੀਜ਼ ਨਾ ਮਿਲੀ ਹੋਵੇ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ ਹਜੀ ਪ੍ਰਸ਼ਾਸਨ ਦਾ ਪੂਰਾ ਸੰਯੋਗ ਹੈ ਜੋ ਮੈਡੀਕਲ ਕੈਂਪ ਵੀ ਨਾਲ ਲੱਗਾਇਆ ਗਿਆ ਜਿੱਤੀ ਸਨ ਕੋਈ ਉਹ ਵੀ ਪ੍ਰੋਬਲਮ ਹੈ ਉਹਦੇ ਬਾਰੇ ਵੀ ਆ ਸਾਰੇ ਬਹੁਤ ਵਧੀਆ ਕੈਂਪ ਚੱਲ ਰਿਹਾ ਹੈ